ਦੋਸਤੋ, ਸਤਿ ਸ੍ਰੀ ਅਕਾਲ। ਅੱਜ ਦੇ ਬਲੌਗ ਵਿੱਚ ਸਵਾਗਤ ਹੈ। ਹੋ ਸਕਦਾ ਤੁਸੀਂ ਸਾਰੇ ਵਧੀਆ ਹੋਵੋਗੇ। ਹੁਣ ਤੁਹਾਨੂੰ ਮਿਸਤਰੀ ਦਾ ਕੰਮ ਕੀਤਾ। ਇੱਧਰ ਗਿਆਨੀ ਵੀਰੇ ਵੀ ਆਏ ਹੋਏ ਆ ਪਾਈਪਾਂ ਪਾਉਣ। ਆ ਤੁਹਾਨੂੰ ਇੱਕ ਬੰਦੇ ਨਾਲ ਮਿਲਾਉਣਾ, ਆ ਬੈਠਾ ਗਿਆਨੀ, ਗੱਪਾਂ ਦੀ ਮਸ਼ੀਨ। ਗਿਆਨੀ ਤੇਰੇ ਨਾਲ ਦਾ ਨਹੀਂ ਆਇਆ ਹੈ?
ਪਤਾ ਨਹੀਂ।
ਕਿੱਧਰ ਗਿਆ? ਆ ਵੇਖੋ, ਵਿਹਲਾ ਬੈਠਾ ਵੇਖੋ ਬੈਠੇ।
ਹਾਂ, ਫੇਰ ਉਹ ਕਰ ਲਓ।
ਆ ਵੇਖੋ ਮਿਸਤਰੀ, ਟਸ਼ਣੇ ਪਸਣੇ ਵਾਲਾ ਮਿਸਤਰੀ, ਲੱਤ ਤੇ ਲੱਤ ਧਰੀ ਕੁਰਸੀ ਤੇ ਬੈਠਾ।
ਆ ਗਿਆ ਨਟ।
ਆ ਜਿੰਦੂ ਆ ਬਈ ਬੰਦਾ ਜੋ ਪੈਸੇ ਨਹੀਂ ਦੇਣੇ ਕਿਸੇ ਨੇ ਵੀ। ਅੱਗੇ ਲੈ ਗਿਆ, ਕਹਿੰਦਾ ਬਾਰਾਂ ਹਜ਼ਾਰ ਰੁਪਏ ਦੇ ਦੋ, ਮੈਂ ਵੇਖਣਾ ਵਿਆਹ, ਠੀਕ ਹੈ ਨਾ? ਕਹਿੰਦਾ ਮੇਰਾ ਰੇੜਾ ਵਗ ਗਿਆ ਤੇ ਲੈ ਲਿਓ ਜੇ। ਤੇ ਰੇੜਾ ਵੀ ਵੇਚਤਾ ਪਤੰਦਰ ਨੇ ਤੇ ਪੈਸੇ ਵੀ ਲੈ ਗਿਆ, ਤੇ ਨਾ ਤਾਂ ਰੇੜਾ ਦਾ ਪਤਾ ਲੱਗਾ ਤੇ ਨਾ ਹੀ ਪੈਸਿਆਂ ਦਾ ਪਤਾ ਲੱਗਾ ਕਿੱਧਰ ਗਏ।
ਸਿਰੇ ਦਾ ਠੱਗ ਆ ਗੋਰਾ, ਸਿਰੇ ਦਾ ਠੱਗ ਆ ਗੋਰਾ, ਸਿਰੇ ਦਾ ਠੱਗ।
ਤੇ ਤੂੰ ਕਹਿੰਦਾ ਨਹੀਂ ਸੀ ਫਿਰ ਰੇੜਾ ਵੇਚ ਕੇ ਪੈਸੇ ਲੈ ਲਓ, ਦਿੱਤੇ ਕਿਉਂ ਨਹੀਂ ਤੇ ਪੈਸੇ ਨਹੀਂ ਦਿੱਤੇ?
ਤੇ ਹੁਣ ਵੇਚ ਵੇਚ ਤਾਂ ਦਿੱਤਾ, ਹੁਣ ਹੁਣ ਕਿੱਥੋਂ ਦੇ ਦਾਂ ਪੈਸਾ? ਅਗਲਾ ਵੀ ਮੇਰੇ ਮੁੱਕਰ ਗਿਆ, ਦਸ ਹਜ਼ਾਰ ਦੇ ਮੈਂ ਤੁਹਾਡੇ।
ਆ ਮੁੱਕਰ ਨਾ ਗਿਆ ਦਸ ਹਜ਼ਾਰ। ਨਾਲੇ ਤੂੰ ਤੂੰ ਹੁਣ ਜੇ ਤੇਰੇ ਮੁੱਕਰਾਂ ਦਾ ਨਾ, ਤੂੰ ਹੁਣ ਰੋਣ ਲੱਗ ਜਾਣਾ ਸੀਗਾ, ਪਰ ਇੱਥੇ ਲੇਟਣ ਲੱਗ ਜਾਣਾ ਸੀਗਾ, ਬਾਈ ਮੇਰੇ ਪੈਸੇ ਮੜਾ ਕੇ ਲਿਆ ਦਿਓ, ਦਵਾ ਕੇ ਲਿਆਓ।
ਉਹ ਕਿੱਧਰ ਆ ਗਏ? ਮੈਂ ਕਿਹਾ, ਮੇਰਾ ਛੱਬੀ ਹਜ਼ਾਰ ਰੁਪਇਆ ਇੱਕ ਬੰਦਾ ਮੁੱਕਰ ਖੜਾ, ਉਹਦੇ ਲੈ ਕੇ ਆਈਏ।
ਕਿਹੜਾ ਬੰਦਾ?
ਚੱਲ ਚੰਦਰੀ ਚੱਲੀਏ, ਬਾਹਰ ਬੈਠਾ ਹੁਣ ਉਹ, ਫੋਨ ਲਾਉਣੇ ਆਪਾਂ ਨੂੰ।
ਕਿਹੜਾ ਬੰਦਾ ਦੱਸ।
ਉਹਦੇ ਲੈ ਲਈ ਉਹਦੇ।
ਨਾ ਦੱਸ ਫਿਰ।
ਨਾ ਦੱਸ ਦੂੰਗਾ।
ਨਾ ਬਾਈ।
ਉਹ ਰੇੜੇ ਦਾ ਛੱਬੀ ਹਜ਼ਾਰ ਲੈਣਾ।
ਛੱਬੀ ਹਜ਼ਾਰ ਰੇੜੇ ਦਾ ਨਾ, ਰੇੜਾ ਦਾ ਵੇਚਿਆ ਸਾਰਾ ਸੋਲਾਂ ਹਜ਼ਾਰ ਦਾ, ਚੌਦਾਂ ਦਾ, ਤੇ ਇਹਨੂੰ ਮੈਂ ਪੰਦਰਾਂ ਹਜ਼ਾਰ ਰੁਪਇਆ ਦਿੰਦਾ ਸੀਗਾ ਤੇ ਮੈਂ ਇੱਥੋਂ ਲਿਆ ਨੀ ਗਾ।
ਚੌਦਾਂ ਦਾ ਭਰਾਵਾ।
ਉਦੋਂ ਨਾ ਉਦੋਂ ਬੈਟਰੀ
ਆਖੇ ਨਹੀਂ ਨਹੀਂ, ਆਖੇ ਮੈਂ ਤਾਂ ਬਈ
ਰੇੜਾ ਨਾ ਅਠਾਰਾਂ ਹਜ਼ਾਰ ਦਾ ਵਧੀਆ ਬਣਦਾ ਰੇੜਾ।
ਹਾਂ, ਤੇ ਇਹ ਨਾਂ ਦਾ ਵਿਖਾਇਆ ਯਾਰ। ਮੁੜ ਕੇ ਇੱਕ ਪਹਿਲਾਂ ਰੇੜਾ ਲੈ, ਰੇੜੇ 'ਚ ਠੱਗੀ ਮਾਰੀ, ਮੁੜ ਕੇ ਮੋਟਰਸਾਈਕਲ ਲਿਆ, ਮੋਟਰਸਾਈਕਲ ਖਰਾਬ ਨਿਕਲ ਗਿਆ, ਉਹਦੇ 'ਚ ਠੱਗੀ ਮਾਰੀ ਮਰਾਈ।
ਇੱਥੇ ਮਿਸ਼ਰੀ ਵਾਲੇ ਬੰਦੇ ਮੈਨੂੰ ਕਹਿੰਦਾ ਅਠਾਰਾਂ ਹਜ਼ਾਰ ਦਾ ਵਧੀਆ ਰੇੜਾ ਬਣਾ।
ਆਹ ਬੰਦੇ ਨੂੰ ਬਈ ਕਦੇ ਕਿਸੇ ਨੇ ਪੈਸੇ ਨਹੀਂ ਦੇਣੇ। ਇੱਕ ਬੰਦੇ ਨੇ ਇਹਦੇ ਨਾਲ ਚੰਗੀ ਕੀਤੀ ਸੀ, ਚਾਹ ਪਿਆ ਕੇ ਮੋੜਤਾ ਸੀ, ਕਹਿੰਦਾ ਵੀ ਸਾਡੀ ਗਈ ਚਾਹ ਤੇ ਤੇਰੀ ਗਈ ਦਿਹਾੜੀ। ਮੁੜ ਕੇ ਸਾਡੇ ਮਗਰ ਮਗਰ ਫਿਰਦਾ ਹੁੰਦਾ, ਅਸੀਂ ਤਾਂ ਫਿਰ ਵੀ ਤਰਸ ਖਾ ਲਿਆ ਇਹਦੇ ਤੇ। ਅੱਛਾ ਚੱਲ ਕੋਈ ਨਾ ਬਈ, ਚੱਲ ਗਰੀਬ ਬੰਦਾ। ਇਹ ਤਾਂ ਇੱਥੇ ਡਿੱਗ ਪੈਂਦਾ ਜੇ ਇਹਨੂੰ ਕੋਈ ਊਂ ਚੁਕਾ ਦਿੱਤਾ। ਆ ਬੱਠਲ ਲੈ ਕੇ ਮਸਾਂ ਜਾਂਦਾ ਇਹਦਾ, ਸੀਮੈਂਟ ਦੇ ਗੱਟੇ ਕਿੱਥੋਂ ਧੋ ਲੈਂਦਾ।
ਬਾਈ ਜੀ ਜਾਣ ਬਾਈ ਜੀ, ਡਰ ਜਾ ਕੱਢ ਲੈਣਾ ਭਾਜੀ।
ਆਹ ਨਾ ਬਾਬਾ, ਚਲੋ ਚਲ
ਹੁਣ ਵੀਡੀਓ ਬਾਤ ਬਣਾਉਣਾ ਸਾਰੇ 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 ਅੱਗੇ ਦੇ ਕੋਈ ਬਹਾਨਾ ਹੀ ਬਣ ਜਾਣਾ, ਰਹਿਣ ਦੇ, ਪੱਠੇ ਪਾਏ ਜਾਣੇ।
ਚੁੱਕ ਕੇ ਇਹਦੇ ਵਿੱਚ ਮਾਰੂੰਗਾ ਟੱਬ ਜੇ ਦੇ।
ਬਹਾਨਾ ਹੀ ਬਣ ਜਾਣਾ, ਬਹਾਨਾ ਹੀ ਬਣਾ ਦੇਣਾ ਬਾਈ ਨੂੰ।
ਉਹ ਵੇਖੀ ਭੈਣ ਚੋ, ਅੱਧਾ ਅੱਧਾ ਨੀਵਾਂ ਹੋ ਗਿਆ ਬੱਠਲ ਚੁੱਕ ਕੇ।
ਬਹਾਨਾ ਹੀ ਬਣ ਜਾਣਾ, ਮੁੜ ਕੇ ਪੱਠੇ ਪਾਉਣੇ ਪੈਣਗੇ, ਰਹਿਣ ਦੇ।
ਆ ਵੀ ਪਤੰਦਰ ਟਾਈਮ ਪਾਸ ਹੀ ਕਰਦਾ। ਆ ਤੜਕੇ ਦੇ ਨੇ ਆਹ ਹੀ ਪਾਈਪਾਂ ਪਾਈਆਂ ਚਾਰ, ਹੁਣ ਆ ਪਿਆ। ਇਹਦੇ ਉਸਤਾਦ ਨੂੰ ਫੋਨ ਲਾਉਣਾ ਪੈਣਾ ਮੈਨੂੰ ਲੱਗਦਾ। ਹੋਰ ਫਿਰ ਗਿਆਨੀ ਸੁਣਾ ਕੋਈ ਗੱਲਬਾਤ ਆ? ਹੈਂ,
ਗੱਲ ਕਿਹੜੀ ਸੁਣਾਈ ਆ?
ਸੁਣਾ ਦੇ ਯਾਰ। ਆ ਇਹ ਮਿਸਤਰੀ ਬਣਦਾ, ਇਹਦੇ ਤੋਂ ਕੁਛ ਹੋਣਾ ਨਹੀਂ, ਕਰਨਾ ਨਹੀਂ ਗਾ।
ਕਰ ਕਰ ਦੂੰਗਾ ਮੈਂ ਸੈੱਟ। ਬੱਲੇ ਤੇਰੀ ਬੱਲੇ ਰੀ ਇਹ ਤਾਂ ਨਹੀਂ ਕਰਨੇ ਆਉਂਦਾ ਸਾਰਾ ਕੁਝ।
ਹਾਂ ਆ ਤਾਂ ਹੀ ਤਾਂ ਤੂੰ ਮਿਸਤਰੀਆਂ ਨੂੰ ਤੈਨੂੰ ਲੈ ਕੇ ਜਾਂਦੇ ਆ ਨਾ।
ਮੈਂ ਤਾਂ ਜਾਂਦਾ ਨਹੀਂ, ਮੈਂ ਤੇਰੇ ਮੈਂ ਤਾਂ ਹੁਣ ਲੱਗਾ ਪਿਆ, ਠੀਕ ਆ, ਜਵਾਬ ਨਹੀਂ।
ਹੁਣ ਆਹ ਆਪਣਾ ਦੋ ਲਾ ਦੇ ਨਾ, ਫਿਰ ਕੋਈ ਜਾਲੀ ਨਿਕਲ ਜੂ।
ਹਾਂ ਹਾਂ
ਕਰੰਡੀ ਜੀ ਇੱਥੇ ਜਿੰਦ ਪਈ ਸੀਗੀ।
ਉਹ ਵੀ ਪਈ ਆ, ਕੁੱਤੇ ਪਈ ਆ, ਇੱਕ ਆ
ਪਤਾ ਨਹੀਂ ਵੀਰੇ।
ਦੋ ਪਈਆਂ ਤਾਂ।
ਘਰ ਵੀ।
ਆ ਬਈ ਪਲਾਸਟਰ ਕੀਤਾ, ਬਹੁਤ ਸੋਹਣਾ ਸਫਾਈ ਆ। ਆ ਵੇ, ਬਹੁਤ ਹੀ ਵਧੀਆ, ਗੋਲੇ ਗੋਲੇ ਬਹੁਤ ਬਣਾਏ, ਵਧੀਆ ਬਣਾਏ ਆ, ਸਫਾਈ ਬਹੁਤ ਆ। ਮਿਸਤਰੀ ਅਸਰ ਕੀਤਾ ਬਈ। ਊਂ ਦਾ ਬੰਦਾ ਇਹ ਠੀਕ ਠਾਕ ਜਿਹਾ ਹੀ ਆ ਬੰਦਾ, ਐਡਾ ਨਹੀਂ ਗਾ ਤੇ ਪਰ ਕੰਮ ਵਧੀਆ ਕਰਦਾ। ਆਹ ਦੇਖੋ। ਹਾਂ
ਗਿਆਰਾਂ ਵਜੇ ਦਾ ਪਛਾਣ ਰੋਕਾ, ਤਿੰਨ ਵਜੇ।
ਠੀਕ ਆ। ਉਹ ਪੌੜੀਆਂ ਜਿਹੀਆਂ ਕਿੱਦਾਂ ਚੜਾਉਣੀਆਂ?
ਕਿਹੜੀਆਂ?
ਉਹ ਤਾਂ ਵਾਲੀਆਂ ਓਏ।
ਆਹੋ, ਲੈਂਟਰ ਖੋਲੇ ਤੋਂ ਬਾਅਦ।
ਅੱਛਾ ਠੀਕ ਆ। ਆਹ, ਗਰੀਬ ਕਿੱਧਰ ਫਸ ਗਿਆ? ਚੱਲ ਉਹ ਢੇਰੀ ਜੀ ਥੋੜੀ ਜਿਹੀ ਪੱਧਰ ਕਰਨੀ, ਉਹਦੇ ਉੱਤੇ ਭਿੰਡੀਆਂ ਲਾਉਣੀਆਂ। ਔਰਲੇ ਪਾਸੇ ਨਹੀਂ ਪਈ ਉਹ ਉਹ
ਹਾਂ।
ਹਾਂ ਚੱਲ, ਉਹ ਉਹਨਾਂ ਨੇ ਵੱਲਾਂ ਲਾਤੀਆਂ ਯਾਰ। ਮੈਂ ਤਾਂ ਆਖਿਆ ਮੈਂ ਤਾਂ ਆਖਿਆ ਟਰੈਕਟਰ ਨਾਲ ਕਰਨੇ ਆ, ਕਰ ਦਿਆਂਗੇ।
ਚੱਲ ਨਹੀਂ ਤਾਂ ਬਾਈ ਯਾਰ।
ਚੱਲ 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 ਚੱਲ, ਏ ਸ਼ਾਬਾ ਸ਼ਾਬਾ ਸ਼ਾਬਾ। ਗਰੀਬ ਫਸ ਗਿਆ, ਕਿੱਧਰ ਆ ਗਏ? ਚੱਲ ਚੱਲ ਚੱਲ, ਬਣ ਗਿਆ, ਲੈ ਗਿਆ ਲੈ ਗਿਆ ਚੋਬਰ, ਲੈ ਗਿਆ ਲੈ ਗਿਆ, ਬੱਲੇ ਤੇਰੇ। ਏ ਸ਼ਾਬਾ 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 ਸ਼ਾਬਾ। ਐਂ ਦਾ ਬੰਦਾ ਤਕੜਾ ਯਾਰ। ਆ ਲੈ ਗਿਆ। ਆ ਬਈ ਸਾਡੀ ਰੌਕਸੀ ਆ। ਓ ਰੌਕਸੀ, ਰੌਕਸੀ, ਹਾਂ ਹਾਂ, ਇਹ ਐਂ ਗੇੜੇ ਕੱਢੀ ਜਾਊਗੀ। ਰੌਕਸੀ, ਓ ਰੌਕਸੀ, ਉਰੇ ਆ। ਆਹ ਦੇਖੋ, ਆਹ ਵੇਖੋ ਕਰਦੀ ਬੜਾ ਚੋਬਰ ਆ, ਕਹਿੰਦੇ ਚੋਬਰ ਇੱਕ ਹੱਥ ਨਾਲ ਚੱਕਦਾ। ਇਹ ਮੁੰਡੇ ਦਾ ਫੇਸ ਵੇਖੋ, ਫੇਸ ਕੁਆਲਿਟੀ ਵੇਖੋ ਮੁੰਡੇ ਦੀ, face beauty, face face quality ਦਿਖਾ ਦਿਓ। ਹੱਥ ਪਾਸੇ ਕਰ। ਆ ਦੇਖ, ਆ ਦੇਖ, ਐ ਐ ਐ ਚੱਕ ਨੀ ਮੁੰਡੇ ਦੀ ਲੈ।
ਯਾਰ ਕਰ।
ਇਹ ਇਹ ਕਬੱਡੀ ਖੇਡਦਾ ਸੀ ਬਾਈ,
ਵੱਡੀ ਆ ਜੀ ਗੱਪ ਨਾ ਮਾਰੇ।
ਇਹਨੂੰ ਚੁੱਕ ਕੇ ਮਾਰਿਆ
ਜਾ ਭਰਾ, ਗੱਪ ਮਾਰੀ ਜਾਂਦੇ।
ਤੇ ਉਦੋਂ ਬਾਅਦ ਗਿਆ ਹੀ ਨਹੀਂ ਇਹ।